ਮੇਰਾ ਨਾਮ ਜਗਦੀਪ ਸਿੰਘ ਤਰਸਾ ਦਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੂਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਹ ਦੀ ਪਾਰਟੀ ਦੇ ਸਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਇਹ ਜਗਦੀਪ ਸਿੰਘ ਦੀ ਛਾ ਪੁੱਤਰ ਹਰਨਾਮ ਸਿੰਘ ਤਾਂ ਮਲਕੀਤ ਸਿੰਘ ਸਪੁੱਤਰ ਹਰਨਾਮ ਸਿੰਘ ਇਹ ਰੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਥੱਲੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਲੇਡੀ ਦੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਹਬਦਾ ਚਲੇ ਜਾ ਤੈਨੂੰ ਕਿਹੜਾ ਕਿਸਦਾ ਪੱਤਰ ਆ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰਾ ਫੇਰ ਰੋਕਨੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰਚ ਦਾ ਡੀਜੇ ਦੇ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਅਸੀਂ ਤੁਹਾਨੂੰ ਦਿਖਾਉਨੇ ਆ ਜੇ ਜਿਹੜੀ ਪਿਸਤੌਲ ਨਾਲ ਇਹਨਾਂ ਨੇ ਗੋਲੀਆਂ ਚਟੀਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਤਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕਿ ਨਹੀਂ ਇਹਦੇ ਕੋਈ ਪਿਸਤੌਲ ਸੀਗਾ ਕੱਲ ਸ਼ਰੇਆਮ ਕਰਦਾ ਸੀਗਾ ਕਿੰਨੇ ਕ ਵਜੇ ਕੱਟਦਾ ਇਹ ਸਵੇਕ 12 ਵਜੇ ਦੀ ਯਾਰਾ ਸਵੇਕ 12 ਵਜੇ ਦੀ ਇਹੇ ਕੱਟਣਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕੇ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਇਹਦੀ ਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਕਿ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੇ ਕੋਲੇ ਸੀ ਇਹਨੂੰ ਕਾਲੇ ਟੰਕ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਹੈ ਰੈਸਟ ਹੈ ਨਹੀਂ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜਿਹਨੂੰ ਕਾਲੇ ਟੰਕ ਟੰਕ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡੇ ਦਾ ਚੜ੍ਹ ਕੇ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨਾਂ ਨੇ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮਰੇ ਭਤੀਜੇ ਦੇ ਬਾਹਾਂ ਦੇ ਵਿੱਚ ਲੱਗੀ ਦੋ ਗੋਲੀਆਂ ਬਾਹਾਂ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਥੇ ਦੇ ਉੱਪਰ ਟੀ ਉਹਦਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਰਮੇਤਾ ਅੱਜ ਆਪਰੇਸ਼ਨ ਹੋਊਗਾ ਉਹਦਾ ਤੇ ਉਹ ਜਿਹੜੇ ਲੱਗੇ ਨੇ ਕੀ ਨਾਂ ਉਹਦਾ ਉਹਦਾ ਨਾਮ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਉਹ ਘਰ ਦੇ ਸਾਹਮਣੇ ਇਹਨਾਂ ਚਰਿਆਮ ਗੋੜੀਆਂ ਮਾਰੀਆਂ ਪ੍ਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੋਇਆ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਚ ਵੀ ਇਹ ਰੂੜੀ ਖਾ ਦੇ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਅਲਾਟਮੈਂਟ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਾਰਾ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜੇ ਪੁਲਿਸ ਮੁਲਾਜ਼ਮ ਰਾਤ ਨੂੰ ਇਹ ਕਹਿੰਦੇ ਹਾਂ ਜੀ ਹਾਂ ਜੀ ਦਰਕਰ ਕੀਤਾ ਗਿਆ ਨਹੀਂ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ 100 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਵੀ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣਦੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਫਤੀ ਲੈ ਗਏ ਬਾਕੀ ਐਫ ਆਰ ਉਹਨਾਂ ਨੇ ਕੱਟੀ ਆ ਉਹਦੇ ਵਿੱਚ 9 ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾਂ ਦਿੱਤਾ ਗਲਤੀ ਨੂੰ ਚਲੋ ਦਰਸਤੀ ਕਰਵਾਉਂਦੇ ਆਂ ਸੀ ਜਿਹੜੇ ਪੁਲਿਸ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀ ਵਾਹ ਉੱਪਰੋਂ ਕਰਤੀ ਨਹੀਂ ਬੰਦੇ ਕਿ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਵਾਹ ਉੱਪਰੋਂ ਚੱਕਤੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੁਰ ਦੇ ਲੱਗਦੀ ਪੁਲਿਸ ਮੁਲਾਜ਼ਮ ਕੌਣ ਸੀ ਉਦੋਂ ਹਾਂਜੀ ਹਾਂ ਉਦੋਂ ਕੋਲ ਸੀ ਉਹ ਗੇਟ ਕੋਲੇ ਖੜੇ ਸੀ ਕਿੰਨੇ ਮੁਲਾਜ਼ਮ ਸੀ ਦੋ ਸੀ ਇਹ ਮੈਂ ਕਹਿੰਦਾ ਇਸ ਸਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀ ਕਾਰਵਾਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਇਸ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ ਮੈਂ ਐਨਆਰਆਈਆਂ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਮੇਰੀ ਐਸਐਸਪੀ ਨਾਲ ਮੇਰੀ ਡੀਜੀਪੀ ਨਾਲ ਬੱਸ ਇਹੋ ਕਹਿ ਕੇ ਆਲੇ-ਰਾਲੇ ਜਿਹੜੀ ਪੁਲਿਸ ਨੂੰ ਆ ਉਹਨੂੰ ਇਹ ਇੱਕ ਤਰ੍ਹਾਂ ਨਾਲ ਕਰ ਰਿਹਾ ਉਹਨਾਂ ਨੂੰ ਉਹਨੇ ਉੱਪਰ ਪ੍ਰੈਸ਼ਰ ਬਣਾ ਰਿਹਾ ਇਹ ਪਿੰਡ ਦੇ ਵਿੱਚ ਪਿੰਡ ਦਾ ਕਰੈਕਸ਼ਨ ਇਹਦਾ ਬਹੁਤ ਬੈਡ ਆ ਪਰ ਨਾ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਠੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬਾਅਦ ਚ ਰਫਾ ਦਬਾ ਕਰਾ ਦਿੰਦਾ ਆਈ ਮੈਨਸ ਪਿੰਡ ਕੋਟ ਬੰਗੂ ਦਾ ਜਿਹੜੀ ਰਾਤ ਝੋਲੀ ਚਲੀ ਆ ਕਿਹਦੇ ਤੇ ਚਲੀ ਇਹ ਮੇਰੇ ਮੁੰਡੇ ਤੇ ਚਲੀ ਆ ਜੇ ਮੰਦਿਰ ਦੇ ਉੱਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵੇਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਇੱਕਣ ਕੱਲ ਆ ਉਹ ਕੱਲ ਆ ਵੀ ਤਲ ਜਾ ਨਹੀਂ ਤੜਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15-20 ਬੱਚੇ ਸੀ ਇੱਥੇ ਲੀਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਕੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿ ਤੇ ਵੀ ਨਹੀਂ ਮੰਨਿਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਲੱਗਦਾ ਉਹਨਾਂ ਤੋਂ ਉਹਦੇ ਵੱਲੋਂ ਮਿਲ ਆਏ ਸੀ ਜਾਂ ਕਿਸੇ ਨਾਲ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਆ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕੇ ਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕੇ ਆ ਉਹਨੇ ਫੇਰ ਅਫੀਰੀਏ ਨੂੰ ਗਾਲਾਂ ਕਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਆ ਕਿਸ ਤਰ੍ਹਾਂ ਦਾ ਮਾਹੌਲ ਸੀ ਮਾਹੌਲ ਜਮਾਈ ਸ਼ਾਂਤਮਈ ਸੀ ਪਹਿਲਾਂ ਹਾਂ ਆਪਣਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇੱਥੇ ਬਹਿਦੇ ਫਿਰਦੇ ਦੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰਦਗੇ ਤੇ ਉੱਪਰ ਵੱਧਵੇ ਤੇ ਖੜਾ ਸੀ ਵੀ ਵਿਆਹ ਦੇ ਵਿੱਚ ਬੁਲਾਇਆ ਨਹੀਂ ਇਸ ਪਾਸੇ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਕੋਈ ਹੈ ਨਹੀਂ ਸਾਡੀ ਬੋਲਚਾਲੀ ਗੜਿਆਂ ਦਾ ਰੋਲਾ ਹੈ ਕਿੰਨੀ ਕੁ ਪ੍ਰਾਣੀ ਹੈ ਹਾਂਜੀ ਰਾਂਜੀਸ ਕੋ ਹੋ 2-3 ਸਾਲ ਦੀ ਸਾਡੇ ਤੇ 3-4 ਹਲੇ ਦਾ ਦਫੀਲਦਾਰ ਦੇ ਨੇ ਰਿਪੋਰਟ ਦੇ ਦਿੱਤੀ ਅਸੀਂ ਉੱਥੇ ਹਾਜ਼ਰੀ ਲਵਾਇਆ ਸਰਕਾਰ ਨੇ ਸਾਡੇ ਗੜੇ ਸਰਕਾਰੀ ਨੇ ਉਹ ਸਾਡੇ ਕਿੰਨੀ ਕਰੇ ਨੇ ਤੁਹਾਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਿੱਤੀ ਗਈ ਹੈ ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੀ ਜਿਸ ਤਰ੍ਹਾਂ ਦਾ ਦੇਖ ਲਿਆ ਵੀ ਨੇ ਇਹਦਾ ਬੈਕ ਪਿੰਡ 'ਚ ਜਿਵੇਂ 0 ਆ ਗੁਰੂ ਘਰ ਜਾਂਦਾ ਉੱਥੇ ਰੋਲਾ ਕਿਤੇ ਹੋ ਫਾਕਸ਼ਨ ਤੇ ਜਾਂਦਾ ਫਿਰ ਉਹ ਕਿਸੇ ਦੇ ਵੀ ਪ੍ਰੋਗਰਾਮ ਹੈ ਰੋਪਾਉਂਦਾ ਟੈਸ਼ ਪਾਉਂਦਾ ਲੋਕਾਂ ਤੇ ਜਿਹੜੇ ਪੁਲਿਸ ਕਰਮਚਾਰੀ ਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗ੍ਰਿਫਤਾਰ ਕੀਤਾ ਸੰਜੀਤ ਰਾਤ ਇਹ ਮਾਮਲਾ ਗੋਲ ਚੱਲ ਰਿਹਾ ਜੀ ਸਨ ਇਤਲਾ ਮਿਲੀ ਸੀ ਰਾਤ ਕੋਈ 12:00 ਦੇ ਕਰੀਬ ਪਹਿਲਾਂ ਕਿਹੜੀ ਲੜਾਈ ਝਗੜਾ ਹੋ ਰਿਹਾ ਕੋਟ ਗੰਗੂੜਾ ਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਫਰਿਸ ਪਾਰਟੀ ਪਹੁੰਚੀ ਪਤਾ ਲੱਗਿਆ ਕਿ ਮਨਜਨ ਮਨਦੀਪ ਸਿੰਘ ਸਾਨੋ ਦਾ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਜ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਤੂ ਹਸਪਤਲ ਦਾ ਦਰਾਹ ਦਾ ਚੋਗੀਗਾ ਉੱਥੇ ਜਾ ਕੇ ਉਹਦਾ ਬਿਆਨ ਅਸਲ ਕੀਤਾ ਗਿਆ ਤੇ ਉਹਦੇ ਤਿੰਨ ਫੇਰ ਹੋਏ ਸੀਗੇ ਤੋਂ ਤਿੰਨ ਨੂੰ ਨੇ ਹਵਾਈ ਕੀਤੇ ਨੇ ਤਿੰਨ ਫੇਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਦੀ ਲੰਘਿਆ ਇੱਕ ਖੱਬੀ ਕੋਈ ਨਹੀਂ ਦੋ ਫੇਰ ਨਾਲ ਉਹ ਲੱਗੇ ਨੇ ਤੇ ਬੰਦਾ ਬਿਲਕੁਲ ਠੀਕ ਠਾਕ ਹੈ ਜੀ ਫਾਰ ਵੀ ਕਰਤੀ ਆ ਤੇ ਮਗਧਮਾਂ ਦਾ ਵੀ ਕਰ ਤੇ આરોપી ਫੜ ਲਿਆ ਤੋਂ ਜੇ ਥੈ ਤਾਂ ਤਾਂ ਤੀ ਅਗੇ ਆਪਣੇ ਗਿਆ ਵਟੂਟੀ ਅਫਸਰ ਪਤਾ ਕਰ ਲੈਂਦੇ ਆ ਫੜ ਲਿਆ ਉਹ ਤੇ तकरीबन ਮੇਰੇ ਨੂੰ ਪਤਾ ਕਰਕੇ ਦੱਸ ਦੇਣਾ ਤੁਹਾਨੂੰ ਤੇ ਮੈਂ ਰਾਉਂਡ ਅਪ ਤਾਂ ਕਰ ਲਿਆ ਸੀ ਆਪਾਂ ਰਾਉਂਡ ਅਪ ਕਰ ਲਿਆ ਜੀ